ਇੱਕ ਮਜ਼ਾਕ ਨਹੀਂ ਹੈਗਾ ਇਹ ਕਿ ਭਰੀ ਬੱਚਿਆਂ ਦੀ ਬੱਸ ਤੁਸੀਂ ਭਜਾ ਕੇ ਲੈ ਕੇ ਜਾ ਰਹੇ ਹੋ।
ਔਰ ਇਹ ਕਹਿ ਕੇ ਸਕੂਲ ਵੱਲੋਂ ਪੱਲਾ ਝਾੜਿਆ ਜਾਂਦਾ ਰਿਹਾ ਕਿ ਸਾਡੇ ਵੱਲੋਂ ਇਹ ਬੱਸਾਂ ਜਿਹੜੀਆਂ ਨਹੀਂ ਹਾਇਰ ਕੀਤੀਆਂ ਗਈਆਂ।
ਜਾਂ ਮੇਰੇ ਸਾਹਮਣੇ ਸਾਹਮਣੇ ਇੱਕ ਬੱਸ ਤੇ ਥੱਲੇ ਬਾਈਕ ਆ ਗਈ ਹੈਗੀ।
ਪਰ ਸਕੂਲ ਦਾ ਨਾਮ ਉੱਤੇ ਕਿਉਂ?
ਇਹ ਕੋਈ ਤਰੀਕਾ ਨਹੀਂ ਹੈਗਾ ਜੀ। ਹੁਣ ਤੱਕ ਤਾਂ ਬਹੁਤ ਸੌਫਟਲੀ ਅਸੀਂ ਕਰ ਰਹੇ ਹਾਂ, ਬਟ ਇਦਾਂ ਦੀ ਕਿਸੇ ਵੀ ਬੱਚੇ ਦੀ ਸਿਹਤ ਜਾਂ ਜ਼ਿੰਦਗੀ ਨਾਲ ਖਿਲਵਾੜ ਬਿਲਕੁਲ ਨਾਨ ਐਕਸੈਪਟੇਬਲ ਹੈ।
ਸੇਫ ਸਕੂਲ ਵਾਹਨ ਪਾਲਿਸੀ ਤਹਿਤ ਬੱਚਿਆਂ ਦੀ ਸੁਰੱਖਿਆ ਨੂੰ ਲੈ ਕੇ dipty commissioner ਹੋਏ ਸਖਤ। ਸਕੂਲਾਂ ਦੀ ਮੈਨੇਜਮੈਂਟ ਅਤੇ ਬੱਸ ਓਪਰੇਟਰਾਂ ਨੂੰ ਜਾਰੀ ਕੀਤੀਆਂ ਸਖਤ ਹਦਾਇਤਾਂ। ਬੱਚਿਆਂ ਦੀ ਸੁਰੱਖਿਆ ਦੇ ਲਈ ਬਣਾਈ ਗਈ ਸੇਫ ਸਕੂਲ ਵਾਹਨ ਪਾਲਿਸੀ ਦੇ ਸਬੰਧ ਦੇ ਵਿੱਚ dipty commissioner ਦੇ ਵੱਲੋਂ ਵੱਖ-ਵੱਖ ਸਕੂਲਾਂ ਦੀ ਮੈਨੇਜਮੈਂਟ ਅਤੇ ਬੱਸ ਓਪਰੇਟਰਾਂ ਦੇ ਨਾਲ ਇੱਕ ਮੀਟਿੰਗ ਕੀਤੀ ਗਈ। ਇਸ ਮੌਕੇ ਉਹਨਾਂ ਸਖਤ ਹਦਾਇਤਾਂ ਦਿੰਦੇ ਹੋਏ ਕਿਹਾ ਕਿ ਬੱਚਿਆਂ ਦੀ ਸੁਰੱਖਿਆ ਨੂੰ ਲੈ ਕੇ ਕਿਸੇ ਵੀ ਪੱਧਰ ਤੇ ਕੋਈ ਸਮਝੌਤਾ ਨਹੀਂ ਕੀਤਾ ਜਾਵੇਗਾ। ਉਹਨਾਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵੱਲੋਂ ਜਾਰੀ ਕੀਤੀ ਹਦਾਇਤਾਂ ਦੀ ਪਾਲਣਾ ਕਰਨ ਦੀ ਸਖਤ ਹਦਾਇਤ ਕੀਤੀ। dipty commissioner ਨੇ ਕੋਤਾਹੀ ਵਰਤਣ ਵਾਲਿਆਂ ਨਾਲ ਸਖਤੀ ਕਰਨ ਦੀ ਗੱਲ ਵੀ ਕਹੀ ਅਤੇ ਸਕੂਲ ਮੁਖੀਆਂ ਨੂੰ ਸਵੈ ਘੋਸ਼ਣਾ ਪੱਤਰ ਜਮ੍ਹਾਂ ਕਰਵਾਉਣ ਦੇ ਲਈ ਕਿਹਾ।
ਜੀ, ਇਹ ਹਦਾਇਤਾਂ ਹੈਗੀ। ਦੂਜੀ ਗੱਲ, ਜਿਹੜੇ ਟਰਾਂਸਪੋਰਟਰਸ ਆਏ ਹੈ, ਮੇਰੇ ਧਿਆਨ ਵਿੱਚ ਆਈ ਹੈਗੀ ਕਿ ਜਦੋਂ ਕੋਈ ਆਫੀਸਰ ਖੜਾ ਹੈਗਾ, ਤੁਹਾਡੇ ਡਰਾਈਵਰਸ, ਕਿਉਂਕਿ ਤੁਹਾਨੂੰ ਤਾਂ ਪਤਾ ਨਹੀਂ ਹੋਣਾ ਜਿਹੜੇ ਟਰਾਂਸਪੋਰਟਰਸ ਵੱਡੇ ਹੈਗੇ ਕਿ ਥੱਲੇ ਕੌਣ ਚਲਾ ਰਿਹਾ ਹੈਗਾ, ਗੱਡੀ ਭਜਾ ਕੇ ਲੈ ਕੇ ਜਾ ਰਹੇ ਹੋ। ਇੱਕ ਮਜ਼ਾਕ ਨਹੀਂ ਹੈਗਾ ਇਹ ਕਿ ਭਰੀ ਬੱਚਿਆਂ ਦੀ ਬੱਸ ਤੁਸੀਂ ਭਜਾ ਕੇ ਲੈ ਕੇ ਜਾ ਰਹੇ ਹੋ ਜਾਂ ਮੇਰੇ ਸਾਹਮਣੇ ਸਾਹਮਣੇ ਇੱਕ ਬੱਸ ਤੇ ਥੱਲੇ ਬਾਈਕ ਆ ਗਈ ਹੈਗੀ। ਇਹ ਕੋਈ ਤਰੀਕਾ ਨਹੀਂ ਹੈਗਾ ਜੀ। ਹੁਣ ਤੱਕ ਤਾਂ ਬਹੁਤ ਸੌਫਟਲੀ ਅਸੀਂ ਕਰ ਰਹੇ ਹਾਂ। ਜਿਸ ਨੂੰ ਵੀ ਕੋਈ ਪਰੇਸ਼ਾਨੀ ਹੋ, ਤੁਸੀਂ ਬਿਲਕੁਲ ਕਰੋ, ਸਾਰੀ ਗਾਈਡਲਾਈਨਸ ਤੁਹਾਨੂੰ ਸਮਝਾ ਰਹੇ ਹਾਂ, ਬਟ ਇਦਾਂ ਦੀ ਕਿਸੇ ਵੀ ਬੱਚੇ ਦੀ ਸਿਹਤ ਜਾਂ ਜ਼ਿੰਦਗੀ ਨਾਲ ਖਿਲਵਾੜ ਬਿਲਕੁਲ ਨਾਨ ਐਕਸੈਪਟੇਬਲ ਹੈ। ਕੋਈ ਹਰਾਸਮੈਂਟ ਨਹੀਂ ਹੈ। ਕਿਸੇ ਨੂੰ ਹਰਾਸਮੈਂਟ ਲੱਗਦਾ ਹੈ, ਸਾਨੂੰ ਦੱਸੋ ਕਿ ਜੀ ਸਾਨੂੰ ਤੁਹਾਨੂੰ ਨਾਜਾਇਜ਼ ਕੋਈ ਪਰੇਸ਼ਾਨ ਕਰ ਰਿਹਾ ਹੈਗਾ। ਨਾਜਾਇਜ਼ ਕਿਸੇ ਨੂੰ ਕੋਈ ਪਰੇਸ਼ਾਨ ਨਹੀਂ ਕਰੂਗਾ, ਇਹ ਸਾਡੀ ਗਾਰੰਟੀ ਹੈਗੀ। ਬਟ ਤੁਸੀਂ ਇਹ ਕਹੋ ਕਿ ਜੀ ਇਹਨੂੰ ਨਹੀਂ ਕਰ ਸਕਦੇ ਜਾਂ ਇਹਦੇ ਵਿੱਚ ਇਹ ਕਮੀਆਂ ਹੈਗੀ, ਉਹ ਨਾਨ ਐਕਸੈਪਟੇਬਲ ਹੈ, ਜਾਂ ਜੀ ਸਾਨੂੰ ਇੰਨੇ ਮਹੀਨਿਆਂ ਦਾ ਟਾਈਮ ਚਾਹੀਦਾ, ਨਹੀਂ। ਠੀਕ ਹੈ ਜੀ, ਬੱਚੇ ਇੰਨੇ ਟਾਈਮਾਂ ਤੋਂ ਤੁਸੀਂ ਇਸ ਪ੍ਰੋਫੈਸ਼ਨ ਵਿੱਚ ਹੋ, ਸਾਰੇ ਪ੍ਰਿੰਸੀਪਲਸ, ਮੀਅਰ ਇਹ ਕਹਿ ਦੇਣਾ ਕਿ ਜੀ ਅਸੀਂ ਆਊਟਸੋਰਸਿੰਗ ਤੇ ਦਿੱਤੀ ਹੋਈ ਹੈ।
ਇੱਕ ਅੱਜ ਅਸੀਂ ਰੋਡ ਜਿਹੜੇ ਸੇਫ ਵਾਹਨ ਪਾਲਿਸੀ ਦੇ ਅੰਦਰ ਬੱਚਿਆਂ ਦੀ ਸੁਰੱਖਿਆ ਵਾਸਤੇ ਇੱਕ ਮੀਟਿੰਗ ਕੀਤੀ ਹੈ ਟਰਾਂਸਪੋਰਟਰਸ ਤੇ ਸਕੂਲਸ ਦੇ ਪ੍ਰਿੰਸੀਪਲਸ ਜਾਂ ਨੁਮਾਇੰਦਿਆਂ ਨਾਲ। ਇਹਦਾ ਮੇਨ ਪਰਪਸ ਇਹੀ ਹੈਗਾ ਕਿ ਜੀ ਬੱਚਿਆਂ ਦੀ safety ਵਾਸਤੇ ਜਿਹੜੀ ਗਾਈਡਲਾਈਨਸ ਲੇਡ ਡਾਊਨ ਹੈਗੀ, ਉਹ ਸਾਰਿਆਂ ਨੂੰ ਫੋਲੋ ਕਰਨੀ ਬਣਦੀ ਹੈਗੀ ਤੇ ਜਿੱਥੇ ਵੀ ਸਾਨੂੰ ਕੋਈ ਕੁਤਾਹੀ ਮਿਲਦੀ ਹੈਗੀ, ਉਹਦੇ ਖਿਲਾਫ ਕਾਰਵਾਈ ਤਾਂ ਹੋਊਗੀ ਹੋਊਗੀ, ਬਟ ਮੇਨ ਇੰਟੈਂਟ ਹੈਗਾ ਸਾਰਿਆਂ ਨੂੰ ਜਾਗਰੂਕ ਕਰਨਾ ਕਿ ਜੀ ਇਹ ਗਾਈਡਲਾਈਨਸ ਹੈਗੀਆਂ ਤੇ ਇਹਦੇ ਮੁਤਾਬਿਕ ਆਪਾਂ ਇਹ ਇਹਦੇ 'ਚ ਕਰਨਾ ਹੈਗਾ। ਸਾਡੀ ਲਗਾਤਾਰ ਚੈਕਿੰਗ ਜਾਰੀ ਹੈਗੀ, ਕਿਉਂਕਿ ਜਿਹੜੀ ਚਾਈਲਡ safety ਹੈ, ਉਸ ਤੋਂ ਅੱਗੇ ਉੱਪਰ ਸਾਡੇ ਵਾਸਤੇ ਕੁਝ ਨਹੀਂ ਹੈਗਾ। ਤੇ ਸਾਰਿਆਂ ਨੂੰ ਰਿਕੁਐਸਟ ਵੀ ਕੀਤੀ ਜਾਂਦੀ ਹੈ, ਜੇਕਰ ਕਿਸੇ ਨੂੰ ਪਰਮਿਟ ਜਾਂ ਕਿਸੇ ਹੋਰ ਇਸ਼ੂ ਵਾਸਤੇ, ਫਸਟ ਏਡ ਦੀ ਟ੍ਰੇਨਿੰਗ ਜਾਂ ਕਿਸੇ ਵੀ ਇਸ਼ੂ ਤੇ ਕੋਈ ਸਾਡੀ ਹੈਲਪ ਦੀ ਲੋੜ ਹੈਗੀ, ਸਾਰੇ ਸਕੂਲਸ ਐਡਮਿਨਿਸਟ੍ਰੇਸ਼ਨ ਮੈਨੇਜਮੈਂਟ ਨੂੰ, ਉਹ ਲੈ ਸਕਦੇ ਹੈਗੇ। ਲੇਕਿਨ ਗਾਈਡਲਾਈਨਸ ਦੀ ਜਿਹੜੀ ਪਾਲਣਾ ਹੈਗੀ, ਉਹ ਇਨ ਬਿਨ ਕੀਤੀ ਜਾਣੀ ਯਕੀਨੀ ਬਣਾਈ ਜਾਣ। ਜਿਹੜੇ ਪੇਰੈਂਟਸ ਐਸੋਸੀਏਸ਼ਨ ਹੈਗੇ ਜਾਂ ਟੀਚਰ ਪੇਰੈਂਟ ਐਸੋਸੀਏਸ਼ਨਸ ਜੋ ਟਰਾਂਸਪੋਰਟ ਜਿਹੜੀ ਸਕੂਲ ਟਰਾਂਸਪੋਰਟ ਕਮੇਟੀ ਦੇ ਮੈਂਬਰਸ ਹੁੰਦੇ ਹੈਗੇ, ਉਹ ਵੀ ਆਪਣੇ ਇਸ਼ੂਜ਼ ਡੀਓਜ਼ ਨੂੰ ਰੇਜ਼ ਕਰ ਸਕਦੇ ਹੈਗੇ, ਜਿਹੜੇ ਟਰਾਂਸਪੋਰਟਰਸ ਹੈਗੇ ਉਹ ਡੀਟੀਓ ਨੂੰ ਰੇਜ਼ ਕਰ ਸਕਦੇ ਹੈਗੇ। ਸਾਰੇ ਐਸਡੀਐਮਸ ਤੇ ਐਡਮਿਨਿਸਟ੍ਰੇਸ਼ਨ ਨੂੰ ਇੱਕ ਹਦਾਇਤ ਮੇਰੇ ਵੱਲੋਂ ਦਿੱਤੀ ਗਈ ਹੈਗੀ ਕਿ ਉਹ ਰੈਗੂਲਰ ਚੈਕਿੰਗ ਬਣਾਉਣਗੇ, ਜਿਹਦਾ ਪਰਪਸ ਕਿਸੇ ਨੂੰ ਵੀ ਹਰਾਸ ਕਰਨਾ ਨਹੀਂ ਹੈਗਾ, ਲੇਕਿਨ ਬੱਚਿਆਂ ਦੀ safety ਵਾਸਤੇ ਸਾਰੇ ਨੋਰਮਸ ਦੀ ਪੂਰਤੀ ਕਰਨਾ ਹੈ।
ਅੱਜ ਮਾਨਯੋਗ dipty commissioner ਜੀ ਦੇ ਹੁਕਮਾਂ ਦੇ ਤਹਿਤ ਸੇਫ ਸਕੂਲ ਵਾਹਨ ਸਕੀਮ ਦੇ ਅਧੀਨ ਅਸੀਂ ਸਾਰੇ ਸਕੂਲਾਂ ਦੇ ਪ੍ਰਿੰਸੀਪਲਸ ਔਰ ਸਕੂਲ ਬੱਸ ਆਪਰੇਟਰਸ ਜਿੰਨੇ ਵੀ ਨੇ, ਉਹਨਾਂ ਦੇ ਨਾਲ ਇੱਕ ਮੀਟਿੰਗ ਕੀਤੀ ਗਈ ਡੀਸੀ ਆਫਿਸ ਦੇ ਵਿੱਚ ਔਰ ਜਿੰਨੇ ਵੀ ਪ੍ਰਿੰਸੀਪਲ ਨੇ ਔਰ ਸਕੂਲ ਬੱਸ ਆਪਰੇਟਰ ਨੇ, ਅਸੀਂ ਉਹਨਾਂ ਨੂੰ ਸਖਤ ਹਦਾਇਤ ਕੀਤੀ ਹੈ ਕਿ ਜੋ ਵੀ ਸੇਫ ਸਕੂਲ ਵਾਹਨ ਸਕੀਮ ਦੇ ਅਧੀਨ ਜੋ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਨੇ ਸਰਕਾਰ ਵੱਲੋਂ, ਮਾਨਯੋਗ ਹਾਈ ਕੋਰਟ ਵੱਲੋਂ, ਉਹਨਾਂ ਦਾ ਹੂਬਹੂ ਪਾਲਣ ਕੀਤਾ ਜਾਵੇ। ਜਿਹੜੇ ਵੀ ਸਕੂਲ ਨੇ ਜਾਂ ਬੱਸ ਆਪਰੇਟਰ ਨੇ ਉਹਨਾਂ ਸ਼ਰਤਾਂ ਦੀ ਪਾਲਣਾ ਨਾ ਕੀਤੀ ਤੇ ਅਸੀਂ ਉਹਨਾਂ ਦੇ ਚਲਾਨ ਕਰਾਂਗੇ ਔਰ ਉਹਨਾਂ ਦੇ ਨਾਲ ਸਖਤੀ ਵਰਤਾਂਗੇ। ਅਸੀਂ ਨਹੀਂ ਚਾਹੁੰਦੇ ਕਿ ਕੋਈ ਮੰਦਭਾਗੀ ਘਟਨਾ ਸਾਡੇ ਜ਼ਿਲ੍ਹੇ ਦੇ ਵਿੱਚ ਵਾਪਰੇ ਔਰ ਮਾਸੂਮ ਬੱਚਿਆਂ ਦਾ ਕੋਈ ਨੁਕਸਾਨ ਹੋਵੇ। ਉਹ ਬੱਚੇ ਸਾਡੇ ਨੇ, ਸਾਡੇ ਜ਼ਿਲ੍ਹੇ ਦੇ ਨੇ, ਸਾਡੇ ਪੰਜਾਬ ਦੇ ਨੇ, ਸਾਡੇ ਦੇਸ਼ ਦਾ ਸਰਮਾਇਆ ਨੇ ਤੇ ਇੱਕ ਨਿਗੂਣੀ ਜਿਹੀ ਗੱਲ ਕਰਕੇ, ਨਿਗੂਣੀ ਜਿਹੀ ਸ਼ਰਤ ਕਰਕੇ ਉਹਨਾਂ ਦਾ ਕੋਈ ਨੁਕਸਾਨ ਹੋ ਜੇ, ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਸਕੂਲ ਆਪਰੇਟਰ ਨੂੰ, ਸਕੂਲ ਬੱਸ ਆਪਰੇਟਰ ਨੂੰ ਔਰ ਪ੍ਰਿੰਸੀਪਲ ਨੂੰ ਇਹ ਹਦਾਇਤ ਕਰਦੇ ਹਾਂ ਕਿ ਜੋ ਸੇਫ ਸਕੂਲ ਵਾਹਨ ਸਕੀਮ ਦੇ ਤਹਿਤ ਜੋ ਦਿਸ਼ਾ ਨਿਰਦੇਸ਼ ਜਾਰੀ ਹੋਏ ਨੇ, ਸ਼ਰਤਾਂ ਨੇ, ਉਹਨਾਂ ਨੂੰ ਪੂਰੀਆਂ ਕਰ ਲਏ ਜਾਣ ਜਲਦੀ ਤੋਂ ਜਲਦੀ, ਨਹੀਂ ਤੇ ਅਸੀਂ ਸਖਤ ਕਾਰਵਾਈ ਜਿਹੜੀ ਉਹ ਕਰਾਂਗੇ।